ਸਾਨੂੰ ਗੁਰੂ ਨਾਨਕ ਸਾਹਿਬ ਦੇ ਇੱਕ ਹੋਰ ਸਾਡੇ ਲਈ ਅਣਜਾਣੇ ਸਥਾਨ ਤੇ ਲਿਆ ਖੜਾ ਕੀਤਾ। ਇਹ ਥਾਂ ਸੀ ਟਿੱਬਾ ਨਾਨਕਸਰ। ਸਿੱਖਾਂ ਨੂੰ ਆਏ ਵੇਖ ਕੇ ਨਾਲ ਲੱਗਦੀ ਦਰਗਾਹ ਦਾ ਸੇਵਾਦਾਰ ਵੀ ਆ ਗਿਆ। ਉਹਦੇ ਦੱਸਣ ਮੁਤਾਬਕ ਉਹੀ ਇਸ ਜਗ੍ਹਾ ਦੀ ਦੇਖਭਾਲ ਤੇ ਸਫਾਈ ਦਾ ਕੰਮ ਕਰਦਾ ਹੈ। ਜਿਹੜਾ ਅਸੀਂ ਇਹ ਵੀ ਪੜ੍ਹਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ, ਉਹਦਾ ਮਤਲਬ ਇਹੀ ਆ ਕਿ ਅਸੀਂ ਵੀ ਉਹਦੇ ਹੀ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਾਡਾ ਸਰੂਪ ਹੈ ਖਾਲਸਾ, ਜਿਹਨੂੰ ਖਾਲਸਾ ਮਤਲਬ ਪਿਓਰ, ਪਵਿੱਤਰ, ਜਿਹੜੇ ਅਸੀਂ ਆ, ਅਸੀਂ ਵੀ ਉਸੇ ਦੇ ਹੀ ਆ ਤੇ ਉਸੇ ਦੀ ਫਤਿਹ ਆ, ਉਸੇ ਦੇ ਨਾਂ ਤੇ ਹੀ ਫਤਿਹ ਆ, ਉਸੇ ਉਸੇ ਦਾ ਕਰਕੇ ਹੀ ਸਾਰਾ ਕੁਝ ਹੈ।
ਜੀ।
ਆਰਕਾਲੋਜੀ ਵਿਭਾਗ ਤੋਂ ਸੀ, ਉਹ ਵੀ ਸਾਥੋਂ ਪੁੱਛ-ਪੁੱਛ ਕੇ ਗੁਰਬਾਣੀ ਦੀਆਂ ਸਤਰਾਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਨ ਲੱਗਾ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਇਹ ਸਥਾਨ ਹੁਣ ਔਕਾਫ ਬੋਰਡ ਦੇ ਧਿਆਨ ਵਿੱਚ ਆ ਚੁੱਕਾ ਹੈ ਅਤੇ ਜਲਦੀ ਹੀ ਸਰਕਾਰੀ ਪੱਧਰ ਤੇ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦਾ ਕੰਮ ਸ਼ੁਰੂ ਹੋ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਪਰ ਸਾਡੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਅਸੀਂ ਉਹਨਾਂ ਨੂੰ ਉਹਨਾਂ ਗ੍ਰੰਥਾਂ ਬਾਰੇ ਜਾਣਕਾਰੀ ਹਾਸਲ ਕਰਨੀ ਚਾਹੀ ਕਿ ਉਹ ਤੁਸੀਂ ਕਿਹੜੀ ਜਗ੍ਹਾ ਰੱਖਦੇ ਹੋ ਤੇ ਉਹਨਾਂ ਨਾਲ ਕਿਸ ਤਰ੍ਹਾਂ ਕਰਦੇ ਹੋ, ਤਾਂ ਪਤਾ ਚੱਲਿਆ ਕਿ ਉਹ ਸਾਰੀਆਂ ਪੁਰਾਤਨ ਬੀੜਾਂ ਨੂੰ ਬਜ਼ੁਰਗ ਕਰਾਰ ਦੇ ਕੇ ਗੋਇੰਦਵਾਲ ਵਿਖੇ ਅਗਨੀ ਭੇਟ ਕਰ ਦਿੰਦੇ ਰਹੇ ਸਨ।
ਜਪਤਾ
ਜਪੇ ਤਾਂ
ਸਨਾਮੰ
ਜਪੇ ਤਾਂ ਸਨਾਮੰ
ਸਨਾਨਮ ਹਮ,
ਸਰੇ ਸਰੇ ਸਰਬ
ਸਰੇ ਸਰਬ ਕਾਮੰ।
ਹਾਂ, ਜੇ ਉਹਦਾ ਨਾਂ
ਕਰਮ।
ਸਰੇ ਸਰਬ ਕੰਮ,
ਜਪਦੇ ਹੋ,
ਹਾਂ।
ਤਾਂ ਸਾਰੇ ਕੰਮ।
ਕੱਲੇ ਮੁੰਦ ਮੰਦ- ਮੁੰਦਰਾਂ ਪਾਇਆ, ਜਟਾਵਾਂ ਵਧਾਇਆ ਜਾਂ ਕੋਈ ਪਖੰਡ ਕੀਤਿਆਂ ਰੱਬ ਨਹੀਂ ਮਿਲਦਾ।
ਹਾਂ।
ਉਹਨੂੰ ਤੁਸੀਂ ਯਾਦ ਕਰਦੇ ਹੋ, ਉਹਦਾ ਨਾਂ ਲੈਂਦੇ ਹੋ ਤੇ ਫਿਰ ਉਹ ਤੁਹਾਡੇ ਸਾਰੇ ਕੰਮ ਕਰਦਾ ਆ।
ਸਰੇ ਸਰਬ ਕਾਮੰ।
Punjab ਚੌਵੀ ਬਾਈ ਸੱਤ ਟੀਵੀ 'ਚ ਤੁਹਾਡਾ ਸਭ ਦਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill. ਪਾਕਿਸਤਾਨ ਦੀ ਫੇਰੀ ਦੇ ਸੰਬੰਧ ਵਿੱਚ ਅੱਜ ਕੱਲ੍ਹ ਅਸੀਂ ਇੱਕ ਲੜੀ ਸ਼ੁਰੂ ਕੀਤੀ ਹੋਈ ਆ। ਉਹਦੇ ਤਹਿਤ ਅੱਜ ਤੁਹਾਨੂੰ ਇੱਕ ਐਸੇ ਥਾਂ ਤੇ ਲੈ ਕੇ ਜਾਵਾਂਗੇ ਜਿਹੜਾ ਸਾਡੇ ਲਈ ਕਾਫੀ ਅਹਿਮ ਸਥਾਨ ਵੀ ਹੋ ਸਕਦਾ ਹੈ। ਮੈਂ ਕਾਫੀ ਵਾਰ ਪਾਕਿਸਤਾਨ ਦੀ ਯਾਤਰਾ ਕਰ ਚੁੱਕਾ, ਪਰ ਮਨ ਵਿੱਚ ਸੀਗਾ ਕਿ ਪਾਕ ਪੱਟਮ ਬਾਬਾ ਫਰੀਦ ਜੀ ਦੀ ਦਰਗਾਹ ਦੇ ਉੱਤੇ ਜ਼ਰੂਰ ਦਰਸ਼ਨ ਕਰਨ ਜਾਣਾ ਚਾਹੀਦਾ। ਸੋ ਮੈਂ ਆਪਣੇ ਮੇਜ਼ਬਾਨ ਅਹਿਮਦ ਰਜ਼ਾ ਹੋਰਾਂ ਨਾਲ ਗੱਲ ਸਾਂਝੀ ਕੀਤੀ ਤੇ ਉਹ ਸਾਨੂੰ ਪਾਕਪੱਟਮ ਲੈ ਕੇ ਚਲੇ ਗਏ। ਪਾਕਪੱਟਮ ਬਾਰੇ ਇੱਕ ਵੱਖਰਾ ਪ੍ਰੋਗਰਾਮ ਅਸੀਂ ਤੁਹਾਡੀ ਸੇਵਾ 'ਚ ਵੱਖਰਾ ਪੇਸ਼ ਕਰਾਂਗੇ, ਪਰ ਪਾਕਪੱਟਮ ਤੋਂ ਜਦੋਂ ਅਸੀਂ ਬਾਹਰ ਆਏ, ਸਾਨੂੰ ਦੱਸਿਆਂ ਤੋਂ ਬਗੈਰ ਇੱਥੋਂ ਥੋੜ੍ਹੀ ਕੁ ਦੂਰ, ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਇੱਕ ਹੋਰ ਥਾਂ ਵੀ ਅਸੀਂ ਵੇਖਣ ਜਾਣਾ ਹੈ। ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਸੀ, ਪਰ ਸਾਡੇ ਮਿੱਤਰ ਮੁਹੰਮਦ ਰਜ਼ਾ, ਜੋ ਇਸ ਇਲਾਕੇ ਦੇ ਹੀ ਵੱਟੂ ਜੱਟ ਨੇ, ਉਹਨਾਂ ਨੇ ਸਾਨੂੰ ਇੱਕ ਖੂਬਸੂਰਤ ਸਰਪ੍ਰਾਈਜ਼ ਦਿੱਤਾ ਅਤੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਇੱਕ ਹੋਰ ਸਾਡੇ ਲਈ ਅਣਜਾਣੇ ਸਥਾਨ ਤੇ ਲਿਆ ਖੜਾ ਕੀਤਾ। ਇਹ ਥਾਂ ਸੀ ਟਿੱਬਾ ਨਾਨਕਸਰ। ਗੁਰਦੁਆਰਾ ਪਾਕਪਟਨ ਤੋਂ ਲਗਭਗ ਛੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਸਥਾਨ ਇੱਕ ਟਿੱਲੇ ਉੱਤੇ ਬਣਿਆ ਹੋਣ ਕਰਕੇ ਇਹਦਾ ਨਾਮ ਹੀ ਟਿੱਬਾ ਨਾਨਕਸਰ ਹੈ। ਛੋਟਾ ਜਿਹਾ ਪਿੰਡ। ਜੇਕਰ ਅਸੀਂ ਇੱਥੇ ਨਾ ਆਉਂਦੇ ਤਾਂ ਅਸੀਂ ਇਹ ਨਾ ਇਹੀ ਸਮਝਦੇ ਰਹਿਣਾ ਸੀ ਕਿ ਬਾਬਾ ਫਰੀਦ ਜੀ ਦੀ ਬਾਣੀ ਗੁਰੂ ਜੀ ਨੇ ਪਾਕਪਟਨ ਤੋਂ ਹੀ ਹਾਸਲ ਕੀਤੀ ਹੋਵੇਗੀ। ਇਹ ਕਦੇ ਜਿਹੜੀ ਜਗ੍ਹਾ ਅਸੀਂ ਪਹੁੰਚੇ ਹੋਏ ਸੀ, ਕਿਹਾ ਜਾਂਦਾ ਹੈ ਕਿ ਕਦੇ ਗੁੰਬਦਾਂ ਵਾਲੀ ਦੋ ਮੰਜ਼ਲਾ ਖੂਬਸੂਰਤ ਇਮਾਰਤ ਹੋਇਆ ਕਰਦੀ ਸੀ ਅਤੇ ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਨੇ ਬਾਬਾ ਇਬਰਾਹੀਮ ਫਰੀਦ ਸਾਨੀ ਤੋਂ ਬਾਬਾ ਫਰੀਦ ਜੀ ਦੀ ਬਾਣੀ ਇਕੱਤਰ ਕੀਤੀ ਸੀ, ਜੋ ਬਾਅਦ ਵਿੱਚ ਗੁਰੂ ਅਰਜਨ ਸਾਹਿਬ ਜੀ ਦੁਆਰਾ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਕੀਤੀ ਗਈ ਸੀ। ਬਾਬਾ ਫਤਿਹਉੱਲਾ ਸ਼ਾਹ ਨੂਰੀ ਚਿਸ਼ਤੀ, ਜੋ ਬਾਬਾ ਫਰੀਦ ਦੇ ਵੰਸ਼ਜ ਸਨ, ਦਾ ਮਕਬਰਾ ਅਤੇ ਮਸਜਿਦ ਇਸ ਗੁਰਦੁਆਰੇ ਦੀ ਹੱਦ ਅੰਦਰ ਹੀ ਹੈ। ਇਸ ਨੂੰ ਸੰਭਾਲਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ Punjab ਦੇ ਸਾਹਿਤ ਅਤੇ ਇਤਿਹਾਸ ਵਿੱਚ ਇਹ ਇੱਕ ਅਹਿਮ ਸਥਾਨ ਹੈ ਅਤੇ ਪ੍ਰਮੁੱਖਤਾ ਦਾ ਦਰਜਾ ਰੱਖਦਾ ਹੈ। ਗੁਰਦੁਆਰੇ ਦੇ ਸੇਵਾਦਾਰ ਮੁਸਲਮਾਨ ਹੀ ਹਨ। ਉਹਨਾਂ ਨੇ ਦੱਸਿਆ ਕਿ ਇੱਥੇ ਹਰ ਸਾਲ ਇੱਕ ਮੇਲਾ ਵੀ ਲੱਗਦਾ ਹੈ। ਸੋ ਜਿਹੜੇ ਲੋਕ ਉੱਥੇ ਮਸਜਿਦ ਦੀ ਦੇਖ ਰੇਖ ਕਰਦੇ ਨੇ, ਜਿਹੜੀ ਕਿ ਗੁਰਦੁਆਰੇ ਦੇ ਹਦੂਦ ਅੰਦਰ ਹੀ ਮੈਂ ਦੱਸਿਆ, ਜਿਹੜਾ ਕਿ ਫਤਿਹਉੱਲਾ ਸ਼ਾਹ ਨੂਰੀ ਚਿਸ਼ਤੀ ਦੇ ਜਿਹੜੇ ਨੇ ਬਾਬਾ ਫਰੀਦ ਦੇ ਵੰਸ਼ਜ, ਉਹਨਾਂ ਦਾ ਮਕਬਰਾ ਹੈ, ਉਹੀ ਲੋਕ ਇਸ ਗੁਰਦੁਆਰੇ ਦੀ ਵੀ ਦੇਖਭਾਲ ਹੀ ਕਰਦੇ ਹਨ। ਸੋ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਂ ਹੇਠ ਤਸਵੀਰ ਵਿੱਚ ਅਸੀਂ ਦਿਖਾ ਰਹੇ ਹਾਂ ਜੀ ਤੁਹਾਨੂੰ, ਦੇਖ ਰਹੇ ਹੋ ਨਾਲ ਦੀ ਨਾਲ ਇੱਕ ਕੋਠੜੀ ਨੁਮਾ ਛੋਟੀ ਜਿਹੀ ਇਮਾਰਤ ਬਾਕੀ ਬਚੀ ਹੈ। ਫਤਿਹਉੱਲਾ ਸ਼ਾਹ ਨੂਰੀ ਚਿਸ਼ਤੀ ਦੀ ਦਰਗਾਹ ਦੀ ਦੇਖਰੇਖ ਕਰਨ ਵਾਲੇ ਲੋਕ ਇਸ ਸਥਾਨ ਦਾ ਚੰਗਾ ਮੰਦਾ ਧਿਆਨ ਰੱਖਦੇ ਹਨ। ਅਸੀਂ ਇਸ ਸਥਾਨ ਦੇ ਦਰਸ਼ਨ ਕਰਨ ਲਈ ਦਸ ਫਰਵਰੀ ਵੀਹ ਸੌ ਪੱਚੀ ਨੂੰ ਪਹੁੰਚੇ ਸੀ। ਸਿੱਖਾਂ ਨੂੰ ਆਏ ਵੇਖ ਕੇ ਨਾਲ ਲੱਗਦੀ ਦਰਗਾਹ ਦਾ ਸੇਵਾਦਾਰ ਵੀ ਆ ਗਿਆ। ਉਹਦੇ ਦੱਸਣ ਮੁਤਾਬਕ ਉਹੀ ਇਸ ਜਗ੍ਹਾ ਦੀ ਦੇਖਭਾਲ ਤੇ ਸਫਾਈ ਦਾ ਕੰਮ ਕਰਦਾ ਹੈ। ਸਿੱਖ ਇੱਥੇ ਬਹੁਤ ਘੱਟ ਹੀ ਜਾਂਦੇ ਹਨ ਤੇ ਜਗ੍ਹਾ ਦੀ ਵਧੇਰੇ ਸੰਗਤਾਂ ਨੂੰ ਜਾਣਕਾਰੀ ਵੀ ਨਹੀਂ ਹੈ, ਇਸ ਕਰਕੇ ਘੱਟ ਵੱਧ ਹੀ ਸ਼ਰਧਾਲੂ ਇੱਥੇ ਪਹੁੰਚਦੇ ਹਨ। ਸੇਵਾਦਾਰ ਮੁਤਾਬਕ ਅਮਰੀਕਾ ਤੋਂ ਆਇਆ ਕੋਈ ਐਨ ਆਰ ਆਈ ਸੇਵਾ ਲਈ ਕੁਝ ਮਾਇਆ ਦੇ ਗਿਆ ਸੀ, ਜਿਸ ਨਾਲ ਰੰਗ ਰੋਗਨ ਦਾ ਕੰਮ ਉਸ ਮੁਸਲਮਾਨ ਸੇਵਾਦਾਰ ਨੇ ਕਰਾਉਣ ਦਾ ਦਾਅਵਾ ਕੀਤਾ ਹੈ। ਬਾਕੀ ਪੁਰਾਤਨ ਗੁਰਦੁਆਰਾ ਸਾਹਿਬ ਦੀ ਇਮਾਰਤ ਲਗਭਗ ਢਹਿ ਢੇਰੀ ਹੋ ਚੁੱਕੀ ਹੈ। ਬਹੁਤੇ ਹਿੱਸੇ ਦੀਆਂ ਛੱਤਾਂ ਡਿੱਗ ਚੁੱਕੀਆਂ ਹਨ। ਕੁਝ ਕੁ ਦੀਵਾਰਾਂ ਬਚੀਆਂ ਖੜੀਆਂ ਹਨ, ਜਿਨ੍ਹਾਂ ਉੱਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਕੁਝ ਇੱਕ ਸਤਰਾਂ ਪੰਕਤੀਆਂ ਬਚਿੱਤਰ ਨਾਟਕ ਵਿੱਚੋਂ, ਦਸਮ ਗ੍ਰੰਥ ਵਿੱਚੋਂ ਲਿਖੀਆਂ ਹੋਈਆਂ ਵੀ ਮਿਲਦੀਆਂ ਹਨ, ਜੋ ਅੱਧ ਪਚੱਧੀਆਂ ਪੜ੍ਹੀਆਂ ਜਾ ਸਕਦੀਆਂ ਹਨ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿ ਇਹ ਜਿਹੜੀਆਂ ਪੰਕਤੀਆਂ ਨੇ, ਅਸੀਂ ਉਹਨਾਂ ਨੂੰ ਪੜ੍ਹਨ ਦਾ ਯਤਨ ਉੱਥੇ ਕਰ ਰਹੇ ਹਾਂ। ਸੋ ਜਿਵੇਂ ਕਿ ਲਿਖਿਆ ਹੋਇਆ ਹੈ, ਨਾ ਜਟਾ ਮੁੰਡ ਧਰੋ, ਨਾ ਮੁੰਦਰਕਾ ਸਵਾਰੋ, ਜਪੋ ਤਾਸ ਨਾਮ ਸਾਰੇ ਸਰਬ ਕਾਮ। ਜਦ ਅਸੀਂ ਇਹਨਾਂ ਅੱਧ ਮਿੱਟੀਆਂ ਸਤਰਾਂ ਨੂੰ ਪੜ੍ਹਨ ਅਤੇ ਸਮਝਣ ਦੇ ਆਹਰ ਵਿੱਚ ਰੁੱਝੇ ਹੋਏ ਸੀ, ਤਾਂ ਇੱਕ ਵਿਅਕਤੀ ਉੱਥੇ ਹੋਰ ਆਣ ਮਿਲਿਆ, ਜੋ ਨਾਨਕਸ਼ਾਹੀ ਇੱਟਾਂ ਤੇ ਮਹਾਰਾਜਾ ਰਣਜੀਤ ਸਿੰਘ ਕਾਲ ਦੀਆਂ ਇੱਟਾਂ ਦੀ ਨਿਸ਼ਾਨਦੇਹੀ ਕਰਦਾ ਹੋਇਆ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਦਾ ਸਮਾਂ ਤਲਾਸ਼ ਰਿਹਾ ਜਾਪਦਾ ਸੀ। ਸਾਡੀ ਉਤਸੁਕਤਾ ਵਧੀ ਅਤੇ ਪੁੱਛਣ ਤੇ ਉਸਨੇ ਦੱਸਿਆ ਕਿ ਉਸ ਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਇਸ ਕੰਮ ਲਈ ਭੇਜਿਆ ਹੈ। ਉਹ ਵਿਅਕਤੀ ਆਰਕਾਲੋਜੀ ਵਿਭਾਗ ਤੋਂ ਸੀ। ਉਹ ਵੀ ਸਾਥੋਂ ਪੁੱਛ-ਪੁੱਛ ਕੇ ਗੁਰਬਾਣੀ ਦੀਆਂ ਸਤਰਾਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਨ ਲੱਗਾ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਇਹ ਸਥਾਨ ਹੁਣ ਔਕਾਫ ਬੋਰਡ ਦੇ ਧਿਆਨ ਵਿੱਚ ਆ ਚੁੱਕਾ ਹੈ ਅਤੇ ਜਲਦੀ ਹੀ ਸਰਕਾਰੀ ਪੱਧਰ ਤੇ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦਾ ਕੰਮ ਸ਼ੁਰੂ ਹੋ ਸਕਦਾ ਹੈ। ਇਸ ਗੱਲ ਦੀ ਦਾਦ ਦੇਣੀ ਬਣਦੀ ਹੈ ਕਿ ਪਾਕਿਸਤਾਨ ਵਿਚਲੇ Punjab ਵਿੱਚ ਸਾਂਝੇ Punjab ਦੇ ਸੱਭਿਆਚਾਰ ਦੇ ਕਾਫੀ ਅੰਸ਼ ਫਿਲਹਾਲ ਬਚੇ ਹੋਏ ਹਨ। ਨਾ ਸਿਰਫ ਗੁਰਦੁਆਰੇ, ਪਿੰਡਾਂ ਵਿੱਚ ਕਿਧਰੇ ਕਿਧਰੇ ਪੁਰਾਤਨ ਮੰਦਰ, ਭਾਵੇਂ ਕਿ ਬਿਨਾਂ ਸਾਂਭ ਸੰਭਾਲ ਦੇ ਉਹ ਖੰਡਰ ਰੂਪ ਵਿੱਚ ਹੀ ਹਨ, ਪਰ ਮਜਾਲ ਕੀ ਕਿ ਕਿਸੇ ਨੇ ਉਹਨਾਂ ਦੀ ਇੱਕ ਇੱਟ ਵੀ ਚੁੱਕੀ ਹੋਵੇ। ਇਸ ਦੇ ਐਨ ਉਲਟ ਚੜ੍ਹਦੇ Punjab ਵਾਲੇ ਪਾਸੇ ਅਸੀਂ ਤਰੱਕੀ ਤੇ ਮਾਡਰਨ ਯੁੱਗ ਵਿੱਚ ਪ੍ਰਵੇਸ਼ ਕਰਨ ਦੇ ਨਾਂ ਹੇਠ ਸਾਂਝੇ ਸੱਭਿਆਚਾਰ ਨੂੰ ਤਾਂ ਕੀ ਬਚਾਉਣਾ ਸੀ, ਇੱਥੋਂ ਤੱਕ ਕਿ ਅਸੀਂ ਤਾਂ ਆਪਣੇ ਗੁਰੂ ਘਰ ਵੀ ਜਿਹੜੇ ਸੰਪਰਦਾਈ ਸਾਧ ਨੇ ਉਹਨਾਂ ਕੋਲੋਂ ਨਹੀਂ ਬਚਾ ਸਕੇ। ਸੋ ਇਹਨਾਂ ਸੰਪਰਦਾਈ ਸਾਧਾਂ ਨੇ ਕਾਰ ਸੇਵਾ ਦੇ ਨਾਂ ਹੇਠ ਪੁਰਾਤਨ ਵਿਰਸਾ ਤਬਾਹ ਕਰ ਕਰਕੇ ਸੰਗਮਰਮਰ ਥੱਪ ਦਿੱਤਾ ਹੈ। ਹੋਰ ਤਾਂ ਹੋਰ ਪਾਕਿਸਤਾਨ ਦੇ ਕੁਝ ਇੱਕ ਸਿੱਖਾਂ ਅਤੇ ਡਾਕਟਰ ਕਲਿਆਣ ਸਿੰਘ ਨੇ ਸਾਨੂੰ ਦੱਸਿਆ ਕਿ ਅਸੀਂ ਕਈ ਮੁਸਲਮਾਨਾਂ ਦੇ ਘਰੀਂ ਗਏ, ਉੱਥੇ ਪਏ ਗੁਰਮਤਿ ਸਾਹਿਤ, ਪੁਰਾਤਨ ਗੁਟਕਿਆਂ ਤੇ ਪੁਰਾਤਨ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਲੱਭ-ਲੱਭ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਸੌਂਪਦੇ ਰਹੇ, ਕਿਉਂਕਿ ਪਹਿਲਾਂ ਜਿਹੜੀ ਪਾਕਿਸਤਾਨ ਦੀ ਗੁਰਦੁਆਰਾ ਕਮੇਟੀ ਉਹ ਨਹੀਂ ਸੀ ਹੋਇਆ ਕਰਦੀ ਤੇ ਸ਼੍ਰੋਮਣੀ ਕਮੇਟੀ ਹੀ ਜਦੋਂ ਜਥਾ ਜਾਂਦਾ ਸੀ ਤੇ ਉੱਥੇ ਸਾਰਾ ਕਾਰ ਵਿਹਾਰ ਦੇਖਦੀ ਸੀ ਅਤੇ ਉੱਥੇ ਜੋ ਚੜਾਵਾ ਹੁੰਦਾ ਸੀ ਉਹ ਵੀ ਲੈ ਆਉਂਦੀ ਸੀ। ਫਿਰ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਗੱਲ ਦਾ ਇਹ ਅਹਿਸਾਸ ਸੀ ਕਿ ਦੂਸਰੇ ਮਜ਼ਹਬ ਦੇ ਲੋਕਾਂ, ਖਾਸ ਕਰਕੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਇਹਨਾਂ ਪਵਿੱਤਰ ਗ੍ਰੰਥਾਂ ਦੀ ਸਾਂਭ ਸੰਭਾਲ ਅਤੇ ਇਹਨਾਂ ਦੀ ਪਵਿੱਤਰਤਾ ਦੀ ਜਾਣਕਾਰੀ ਨਾ ਮਾਤਰ ਹੈ। ਉਹ ਸਿਰਫ ਇਹ ਸਮਝ ਸਕਦੇ ਹਨ ਕਿ ਇਹ ਕੋਈ ਪਵਿੱਤਰ ਕਿਤਾਬ ਹੈ ਅਤੇ ਉਹ ਇਹਨਾਂ ਗ੍ਰੰਥ ਸਾਹਿਬ ਨੂੰ ਸੰਦੂਖਾਂ, ਅਲਮਾਰੀਆਂ ਤੇ ਪੇਟੀਆਂ ਵਿੱਚ ਰੱਖ ਛੱਡਦੇ ਹਨ। ਅਸੀਂ ਇਹ ਸਮਝ ਕੇ ਹਰ ਸਾਲ ਆਪਣੇ ਜਿਹੜੇ ਅਸੀਂ ਯਤਨ ਕਰਕੇ ਇਕੱਠੇ ਕੀਤੇ ਪੁਰਾਤਨ ਗ੍ਰੰਥ, ਗੁਟਕੇ ਤੇ ਹੋਰ ਧਾਰਮਿਕ ਲਿਟਰੇਚਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੂੰ ਦੇ ਦਿਆ ਕਰਦੇ ਕਿ ਹੁਣ ਇਹ ਸਹੀ ਹੱਥਾਂ ਵਿੱਚ ਪਹੁੰਚ ਚੁੱਕੇ ਨੇ ਤੇ ਇਹਨਾਂ ਦੀ ਸੇਵਾ ਸੰਭਾਲ ਹੋ ਜਾਏਗੀ।
ਤੇ ਅਸੀਂ ਇਹ ਸਮਝਦੇ ਸੀ ਕਿ ਇਹ ਸਭ ਕੁਝ ਸਿੱਖ ਵਿਰਾਸਤ ਦਾ ਕੀਮਤੀ ਸਰਮਾਇਆ ਹੈ, ਹੁਣ ਸਦਾ ਲਈ ਮਹਿਫੂਜ਼ ਹੋ ਜਾਏਗਾ। ਉਹਨਾਂ ਨੇ ਦੱਸਿਆ ਕਿ ਪਰ ਸਾਡੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਅਸੀਂ ਉਹਨਾਂ ਨੂੰ ਉਹਨਾਂ ਗ੍ਰੰਥਾਂ ਬਾਰੇ ਜਾਣਕਾਰੀ ਹਾਸਲ ਕਰਨੀ ਚਾਹੀ ਕਿ ਉਹ ਤੁਸੀਂ ਕਿਹੜੀ ਜਗ੍ਹਾ ਰੱਖਦੇ ਹੋ ਤੇ ਉਹਨਾਂ ਨਾਲ ਕਿਸ ਤਰ੍ਹਾਂ ਕਰਦੇ ਹੋ, ਤਾਂ ਪਤਾ ਚੱਲਿਆ ਕਿ ਉਹ ਸਾਰੀਆਂ ਪੁਰਾਤਨ ਬੀੜਾਂ ਨੂੰ ਬਜ਼ੁਰਗ ਕਰਾਰ ਦੇ ਕੇ ਗੋਇੰਦਵਾਲ ਵਿਖੇ ਅਗਨੀ ਭੇਟ ਕਰ ਦਿੰਦੇ ਰਹੇ ਸਨ। ਇਹ ਹੈ ਸਾਡੀ ਸਮਝ ਬੂਝ। ਟਿੱਬਾ ਨਾਨਕਸਰ ਸਾਰੀ ਦੀ ਸਾਰੀ ਇਮਾਰਤ ਬਹੁਤ ਮਾੜੀ ਹਾਲਤ ਵਿੱਚ ਹੈ ਤੇ ਇਹਦੀ ਮੁਰੰਮਤ ਦੀ ਲੋੜ ਹੈ। ਪਿੰਡ ਦੇ ਲੋਕ ਜੋ ਇਸ ਦੀ ਇਤਿਹਾਸਕ ਮਹੱਤਵ ਨੂੰ ਨਹੀਂ ਸਮਝਦੇ, ਉਹ ਇਸ ਵਿੱਚ ਬਚੀ ਖੁਚੀ ਇਮਾਰਤ ਨੂੰ ਪਸ਼ੂਆਂ ਦਾ ਚਾਰਾ ਰੱਖਣ ਤੇ ਗੋਹੇ ਦੇ ਪਾਥੀਆਂ ਨੂੰ ਸਟੋਰ ਕਰਨ ਲਈ ਵਰਤ ਰਹੇ ਹਨ। ਸੰਗਤਾਂ ਨੂੰ ਆਪਣੀ ਆਵਾਜ਼ ਬੁਲੰਦ ਕਰਕੇ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਬਚਾਉਣ ਲਈ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਨੂੰ ਸੰਭਾਲਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ Punjab ਦੇ ਸਾਹਿਤ ਅਤੇ ਇਤਿਹਾਸ ਵਿੱਚ ਇਹ ਸਥਾਨ ਬਹੁਤ ਹੀ ਅਹਿਮ ਹੈ। ਗੁਰਦੁਆਰੇ ਦੇ ਆਲੇ ਦੁਆਲੇ ਦਾ ਇਲਾਕਾ ਟਿੱਬਾ ਨਾਨਕਸਰ ਚੱਕ ਨੰਬਰ ਅਠੱਤੀ ਐਸ ਪੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਸ ਇਲਾਕੇ ਵਿੱਚ ਲਗਭਗ ਦੋ ਸੌ ਦੇ ਕਰੀਬ ਘਰ ਹਨ ਤੇ ਇੱਕ ਛੋਟਾ ਜਿਹਾ ਪਿੰਡ ਹੈ। ਸੋ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਹੈ। ਖਾਸ ਕਰਕੇ ਸ਼ੇਖ ਫਰੀਦ ਹੋਰਾਂ ਦੀ ਬਾਣੀ ਜਿਹੜੀ ਆ, ਉਹਨਾਂ ਦੇ ਬਾਰ੍ਹਵੇਂ ਵੰਸ਼ਜ ਤੋਂ ਗੁਰੂ ਨਾਨਕ ਸਾਹਿਬ ਨੇ ਇਸੇ ਜਗ੍ਹਾ ਤੋਂ ਪ੍ਰਾਪਤ ਕੀਤੀ ਸੀ। ਸੋ ਸਿੱਖ ਪੰਥ ਲਈ ਇਹ ਗੁਰੂ ਘਰ ਦੀ ਉਸਾਰੀ ਤੇ ਉਹਦੀ ਸਾਂਭ ਸੰਭਾਲ ਬਹੁਤ ਹੀ ਅਹਿਮ ਹੈ ਤੇ ਇਹਦੇ ਵੱਲ ਸਾਨੂੰ ਸਭ ਨੂੰ ਧਿਆਨ ਦੇਣ ਦੀ ਲੋੜ ਹੈ। ਇਹ ਸੀ ਜੀ ਅੱਜ ਦਾ ਸਾਡਾ ਇਹ ਪ੍ਰੋਗਰਾਮ ਅਣਗੌਲਿਆ ਸਥਾਨ ਪਾਕਿਸਤਾਨ ਦਾ ਗੁਰਦੁਆਰਾ ਟਿੱਬਾ ਨਾਨਕਸਰ। ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।